ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਜੋ ਰੋਜ਼ ਦਾ ਹੀ ਟਾਈਮ ਨਾਲ ਉੱਠ ਕੇ ਬਾਹਰ ਜਲ ਪਾਣੀ ਵਰਤਣ ਵਾਸਤੇ ਬੜੀ ਦੂਰ ਦੁਰੇਡੇ ਚਲੇ ਜਾਂਦੇ, ਫਿਰ ਆ ਕੇ ਦਾਤਣ ਕਰਦੇ ਸਨ ਤੇ ਫਿਰ ਇਸ਼ਨਾਨ ਕਰਦੇ। ਫਿਰ ਇਸ਼ਨਾਨ ਕਰਕੇ ਬਾਬਾ ਜੀ ਆਪਦੇ ਆਸਣ ਤੇ ਚਲੇ ਜਾਂਦੇ। ਆਸਣ ਤੇ ਜਾ ਕੇ ਰੋਜ਼ ਦਾ ਨਿਤਨੇਮ ਜੋ ਕਰਦੇ ਸੀ, ਨਿਤਨੇਮ ਸ਼ੁਰੂ ਕਰਨ ਕੇ ਚੌਂਕੜਾ ਮਾਰ ਕੇ ਆਨੰਦਾਂ ਵਿੱਚ ਨਿਤਨੇਮ ਕਰਦੇ। ਜਦੋਂ ਆਸਾ ਦੀ ਵਾਰ ਦਾ ਕੀਰਤਨ ਦਾ ਟਾਈਮ ਹੁੰਦਾ ਤਾਂ ਬਾਬਾ ਜੀ ਕੁਝ ਸਮਾਂ ਪਹਿਲਾਂ ਹੀ ਉੱਠ ਕੇ ਲੰਗਰ ਵਿੱਚ ਆਉਂਦੇ। ਲੰਗਰ ਵਿੱਚ ਆ ਕੇ ਬਾਬਾ ਜੀ ਚਾਹ ਛਕ ਕੇ ਕਈ ਵਾਰੀ ਕੋਠਾਰੀ ਕੋਲੇ ਵੀ ਚਲੇ ਜਾਂਦੇ, ਸੰਤ ਲੱਕਾ ਸਿੰਘ ਕੋਲੇ। ਜੇ ਟਾਈਮ ਹੁੰਦਾ ਨਹੀਂ, ਸਿੱਧੇ ਆਪਦੇ ਦਰਬਾਰ ਸਾਹਿਬ ਵਿੱਚ ਚਲੇ ਜਾਂਦੇ, ਜਾ ਕੇ ਸਤਿਗੁਰਾਂ ਨੂੰ ਨਮਸਕਾਰ ਕਰਦੇ। ਨਮਸਕਾਰ ਕਰਕੇ ਬਾਬਾ ਜੀ ਬੈਠ ਜਾਂਦੇ। ਥੋੜ੍ਹੇ ਸਮੇਂ ਬਾਅਦ ਸਾਰੇ ਸਿੰਘ ਜਿਹੜੇ ਕੀਰਤਨ ਵਾਲੇ ਸਨ, ਸਾਰੇ ਹੀ ਦਰਬਾਰ ਸਾਹਿਬ ਵਿੱਚ ਆ ਕੇ ਕੀਰਤਨ ਪ੍ਰਾਰੰਭ ਕਰ ਦਿੰਦੇ ਸੀ। ਬਾਬਾ ਜੀ ਬੈਠੇ ਕੀਰਤਨ ਸਰਵਣ ਕਰਦੇ ਸਨ। ਜਦੋਂ ਸਾਰੇ ਸਿੰਘ ਆਪਦੀ ਹਾਜ਼ਰੀ ਲਾ ਲੈਂਦੇ, ਫਿਰ ਬਾਬਾ ਜੀਆਂ ਨੂੰ ਕਹਿਣਾ, ਜਥੇਦਾਰ ਜੀ ਆਓ ਕੀਰਤਨ ਕਰੋ। ਬਾਬਾ ਜੀ ਨੇ ਫਿਰ ਕੀਰਤਨ ਕਰਨਾ, ਭਾਵੇਂ ਸਮਾਂ ਘੰਟਾ ਅੱਧਾ ਘੰਟਾ, ਚਾਹੇ ਪੰਜ ਸ਼ਲੋਕ ਨੇ, ਅੱਠ ਨੇ, ਚਾਰ ਨੇ, ਜਿਹੋ ਜਿਹਾ ਸਮਾਂ ਹੁੰਦਾ ਉਹੋ ਜਿਹਾ ਸਮਾਂ ਬਾਬਾ ਜੀ ਕੀਰਤਨ ਦਾ ਲਾਉਂਦੇ। ਕੀਰਤਨ ਤੋਂ ਬਾਅਦ ਫਿਰ ਅਰਦਾਸ ਬਾਬਾ ਜੀ ਆਪ ਕਰਦੇ। ਅਰਦਾਸ ਕਰਨ ਤੋਂ ਬਾਅਦ ਹੁਕਮਨਾਮਾ ਹੋਣਾ, ਉਸ ਤੋਂ ਉਪਰੰਤ ਸਿੰਘਾਂ ਨੇ ਦੇਗ ਵਰਤਾਉਣੀ। ਦੇਗ ਤੋਂ ਬਾਅਦ ਬਾਬਾ ਜੀ ਨੇ ਜੋ ਸੰਗਤ ਆਈ ਹੁੰਦੀ ਉਹਨਾਂ ਨੂੰ ਬੇਨਤੀ ਕਰ ਦੇਣੀ, ਭਾਈ ਲੰਗਰ ਵਿੱਚ ਸਭ ਨੇ ਜਲ ਪਾਣੀ ਛਕ ਕੇ ਜਾਣਾ, ਜਿਨ੍ਹਾਂ ਨੇ ਬਾਬਾ ਜੀ ਨੂੰ ਮਿਲਣਾ ਭਾਈ ਬਾਬਾ ਜੀ ਨੂੰ ਮਿਲ ਲਓ।
ਇਸ ਤਰ੍ਹਾਂ ਬਾਬਾ ਜੀ ਕਹਿ ਕੇ ਫਿਰ ਪਹਿਲਾਂ ਸੰਤ ਵਿਸਾਖਾ ਸਿੰਘ ਜੀ ਦੇ ਕੋਲੇ ਜਾਂਦੇ। ਉਸ ਦਿਨ ਸੰਤ ਮਾਨ ਸਿੰਘ ਜੀ ਕੋਕਰੀ ਵਾਲੇ, ਉਹ ਵੀ ਤਕਰੀਬਨ ਰਾਤ ਦੇ ਆਏ ਹੋਏ ਸੀ ਬਾਬਾ ਜੀਆਂ ਦੇ ਕੋਲੇ। ਨਹੀਂ ਉਹ ਜ਼ਿਆਦਾ ਲੁਧਿਆਣੇ ਜਵੱਦੀ ਜਾਂ ਇੱਧਰ ਉੱਧਰ ਰਹਿੰਦੇ, ਭਾਵ ਕਿ ਬਾਬਾ ਜੀਆਂ ਦੇ ਬਾਹਰਲੇ ਸਾਰੇ ਕੰਮ ਸੰਤ ਮਾਨ ਸਿੰਘ ਜੀ ਕਰਦੇ ਹੁੰਦੇ, ਕਿਉਂਕਿ ਬਚਪਨ ਤੋਂ ਹੀ ਉਹ ਸੰਤ ਵਿਸਾਖਾ ਸਿੰਘ ਜੀ ਕੋਲੇ ਰਹਿੰਦੇ ਸਨ। ਇਸ ਕਰਕੇ ਜਾਂਦਿਆਂ ਨੂੰ ਸੰਤ ਮਾਨ ਸਿੰਘ ਜੀ ਵੀ ਬੈਠੇ ਤੇ ਸੰਤ ਵਿਸਾਖਾ ਸਿੰਘ ਜੀ ਨੂੰ ਜਾ ਕੇ ਜਦੋਂ ਫਤਿਹ ਬੁਲਾਈ, ਸੰਤ ਬਾਬਾ ਬਲਵੰਤ ਸਿੰਘ ਜੀ ਨੇ ਫਤਿਹ ਬੁਲਾ ਕੇ ਜਦੋਂ ਖੜੇ ਰਹੇ ਤਾਂ ਸੰਤ ਵਿਸਾਖਾ ਸਿੰਘ ਜੀ ਨੇ ਕਿਹਾ, ਭਾਈ ਬਹਿ ਜਾ, ਇਹ ਸੰਤ ਮਾਨ ਸਿੰਘ ਜੀ ਨੇ, ਇਹਨਾਂ ਨਾਲ ਤੁਹਾਡਾ ਮੇਲ ਨਹੀਂ ਹੋਇਆ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ। ਜਦੋਂ ਤੁਸੀਂ ਲੁਧਿਆਣੇ ਚਲੇ ਜਾਂਦੇ ਉਦੋਂ ਕਈ ਵਾਰੀ ਆ ਜਾਂਦੇ, ਜਲ ਪਾਣੀ ਛਕ ਕੇ ਬਸ ਮਿਲ ਗਿਲ ਕੇ ਮੁੜ ਜਾਂਦੇ। ਇਹਨਾਂ ਨੇ ਕਈ ਗੇੜੇ ਮਾਰੇ ਨੇ ਪਰ ਤੁਹਾਡਾ ਮੇਲ ਨਹੀਂ ਹੋਇਆ। ਤੇ ਫਿਰ ਸੰਤ ਮਾਨ ਸਿੰਘ ਜੀ ਕਹਿੰਦੇ, ਇਹ ਸਿੰਘ ਕਿੱਥੋਂ ਆਏ ਨੇ? ਸੰਤ ਵਿਸਾਖਾ ਸਿੰਘ ਜੀ ਕਹਿੰਦੇ, ਇਹ ਸੰਤ ਅਜਾਇਬ ਸਿੰਘ ਜੀ ਕੋਲੋਂ ਆਏ ਨੇ, ਉਹਨਾਂ ਦੇ ਕੋਲੇ ਇਹਨਾਂ ਨੇ ਵਿੱਦਿਆ ਪੜ੍ਹੀ ਹੈ। ਅੱਛਾ, ਕਹਿੰਦੇ ਠੀਕ ਹੈ, ਚਲੋ ਤੁਹਾਡੇ ਕੋਲ ਵੀ ਇੱਥੇ ਇਹਨਾਂ ਨੂੰ ਬੜਾ ਕੁਝ ਪ੍ਰਾਪਤ ਹੋ ਜਾਣਾ, ਭਾਗਾਂ ਵਾਲੇ ਨੇ, ਇਹਨਾਂ ਦੀ ਬਿਰਤੀ ਬਹੁਤ ਅੱਛੀ ਹੈ, ਕੀਰਤਨ ਦਾ ਬੜਾ ਆਨੰਦ ਵਰਤ ਰਿਹਾ ਸੀ। ਫਿਰ ਇਹੀ ਸਿੰਘ ਕਰਦੇ ਹੋਣਗੇ ਕੀਰਤਨ। ਸੰਤ ਵਿਸਾਖਾ ਸਿੰਘ ਜੀ ਕਹਿੰਦੇ ਹਾਂ, ਇਹੀ ਕੀਰਤਨ ਕਰਦੇ ਸੀ ਬਾਅਦ ਚ ਜਥੇ ਦੇ ਨਾਲ। ਕਹਿੰਦੇ ਬਹੁਤ ਆਨੰਦ ਹੈ ਬਾਬਾ ਗੁਰਮੁਖਾ, ਬਹੁਤ ਆਨੰਦ ਆਇਆ। ਇਸ ਤਰ੍ਹਾਂ ਸੰਤ ਮਾਨ ਸਿੰਘ ਜੀ ਭਾਵੇਂ ਥੋੜ੍ਹੇ ਜਿਹੇ ਵੱਡੇ ਸੀ ਬਾਬਾ ਜੀਆਂ ਤੋਂ, ਪਰ ਬਹੁਤ ਉਹਨਾਂ ਦਾ ਸੁਭਾਅ ਨਿੱਘਾ, ਬੜਾ ਪਿਆਰ ਨਾਲ ਬੋਲਦੇ ਹੁੰਦੇ। ਇਸ ਤਰ੍ਹਾਂ ਫਿਰ ਸੰਤ ਵਿਸਾਖਾ ਸਿੰਘ ਜੀ ਨੇ ਕਿਹਾ, ਲੈ ਭਾਈ, ਬਾਬਾ ਜੀ ਦੇ ਕੋਲ ਬੈਠਿਆਂ ਤੇ ਸੰਤ ਮਾਨ ਸਿੰਘ ਜੀ ਨੂੰ ਕਹਿੰਦੇ, ਭਾਈ ਮਾਨ ਸਿੰਘ ਜੀ, ਤੁਸੀਂ ਬਹੁਤ ਫਿਰ ਤੁਰ ਲਏ, ਡਿਊਟੀ ਬਹੁਤ ਕਰ ਲਈ ਹੈ ਬਾਹਰ ਤੁਸੀਂ, ਹੁਣ ਤੁਸੀਂ ਏਕਣ ਕਰੋ। ਇਹ ਇੱਥੇ ਦੇ ਜਥੇਦਾਰ ਨੇ ਭਾਈ ਬਲਵੰਤ ਸਿੰਘ ਜੀ। ਹੁਣ ਜਿਹੜਾ ਕਾਰੋਬਾਰ ਪਾਠਾਂ ਦਾ ਕਰਨਾ ਹੈ ਜਾਂ ਕੀਰਤਨ ਕਰਨਾ ਹੈ ਜਾਂ ਕੋਈ ਚੀਜ਼ ਲਿਆਉਣੀ ਕਰਨੀ ਹੈ, ਉਹ ਕੋਠਾਰੀ ਦੇ ਨਾਲ ਜਾ ਕੇ ਸੰਤ ਲੱਖਾ ਸਿੰਘ ਜੀ ਨਾਲ ਇਹੀ ਜਾਂਦੇ ਨੇ, ਇਹੀ ਲਿਆਉਂਦੇ ਕਰਦੇ ਨੇ, ਇਹਨਾਂ ਦੀ ਡਿਊਟੀ ਹੈ। ਤੇ ਤੁਸੀਂ ਵੀ ਹੁਣ ਬਾਹਰੋਂ ਟਿਕਾ ਦਿਓ, ਟਿਕਾ ਕੇ, ਕਿਉਂਕਿ ਜਿਹੜਾ ਸਾਡਾ ਕੰਮ ਸੀ ਉਹ ਅਸੀਂ ਕਰਤਾ, ਉਹ ਪੂਰਾ ਹੋ ਗਿਆ। ਹੁਣ ਅਸੀਂ ਆਪਦੇ ਆਨੰਦ ਵਿੱਚ ਰਹਿਣਾ ਹੈ। ਤੁਸੀਂ ਆ ਕੇ ਆਪਣੀ ਡਿਊਟੀ ਸੰਭਾਲੋ। ਤੁਹਾਡੇ ਨਾਲ ਭਾਈ ਬਲਵੰਤ ਸਿੰਘ ਜੀ ਜਥੇਦਾਰ ਤੁਹਾਡੀ ਮਦਦ ਹਰ ਸਮੇਂ ਕਰਨਗੇ। ਜੇ ਕਿਤੇ ਜਾਣਾ ਵੀ ਪਿਆ ਤੁਹਾਨੂੰ ਕਿਸੇ ਪਾਸੇ, ਇਹਨਾਂ ਨੂੰ ਡਿਊਟੀ ਲਾ ਕੇ ਇਹ ਸੰਭਾਲਣਗੇ ਸਭ ਕੁਝ। ਅਸੀਂ ਤੁਹਾਡੇ ਇੱਥੇ ਕੋਲੇ ਆਨੰਦ ਮਾਣਾਂਗੇ। ਇਸ ਤਰ੍ਹਾਂ ਸੰਤ ਵਿਸਾਖਾ ਸਿੰਘ ਜੀ ਨੇ ਵਚਨ ਕੀਤੇ ਅਤੇ ਸੰਤ ਬਾਬਾ ਬਲਵੰਤ ਸਿੰਘ ਜੀ ਫਿਰ ਫਤਿਹ ਬੁਲਾ ਕੇ ਆਪਦੇ ਕਮਰੇ ਵਿੱਚ ਆ ਗਏ। ਉਸ ਤੋਂ ਬਾਅਦ ਫਿਰ ਜਲ ਪਾਣੀ ਛਕਣ ਲਈ ਲੰਗਰ ਵਿੱਚ ਗਏ। ਜਲ ਪਾਣੀ ਛਕ ਕੇ ਫਿਰ ਬਾਬਾ ਜੀ ਆਪਦੇ ਕਮਰੇ ਵਿੱਚ ਆ ਕੇ ਕੁਝ ਆਰਾਮ ਕਰਨ ਲੱਗੇ। ਆਰਾਮ ਕਰਨ ਤੋਂ ਬਾਅਦ ਫਿਰ ਬਾਬਾ ਜੀ ਉੱਠ ਕੇ ਫਿਰ ਸੰਤ ਵਿਸਾਖਾ ਸਿੰਘ ਜੀ ਕੋਲੇ ਗਏ। ਉਹਨਾਂ ਨੂੰ ਪੁੱਛਿਆ, ਬਾਬਾ ਜੀ, ਜਿਹੜੇ ਕੱਲ੍ਹ ਸਿੰਘ ਆਏ ਸੀ ਉਹ ਸ੍ਰੀ ਅਖੰਡ ਪਾਠ ਸਾਹਿਬ ਦਾ ਸਮਾਂ ਮੰਗਦੇ ਸੀ, ਤੁਹਾਨੂੰ ਮਿਲ ਨਾ ਸਕੇ, ਤੁਸੀਂ ਆਰਾਮ ਕਰਦੇ ਸੀ, ਉਹ ਅਗਲੇ ਦਿਨ ਫੇਰ ਆਉਣਗੇ, ਇਹ ਤੁਸੀਂ ਆਪ ਜਿਵੇਂ ਤੁਹਾਨੂੰ ਠੀਕ ਲੱਗਦਾ ਉਹਨਾਂ ਨੂੰ ਵਚਨ ਕਰ ਦਿਓ, ਕਦੋਂ ਅਖੰਡ ਪਾਠ ਕਰਨਾ ਹੈ, ਕਿਸ ਤਰ੍ਹਾਂ ਕਰਨਾ ਹੈ, ਇਹ ਉਹਨਾਂ ਨੂੰ ਪੁੱਛ ਕੇ ਤੁਸੀਂ ਜਿਵੇਂ ਤੁਹਾਡਾ ਹੁਕਮ ਹੋਊਗਾ ਉਸੇ ਤਰ੍ਹਾਂ ਹੀ ਹੋਊਗਾ। ਬਾਬਾ ਜੀ ਕਹਿੰਦੇ, ਇਹ ਡਿਊਟੀ ਹੁਣ ਭਾਈ ਬਲਵੰਤ ਸਿੰਘ ਤੇਰੀ ਹੈ, ਤੈਂ ਅਖੰਡ ਪਾਠ ਕਰਨਾ, ਤੈਂ ਜਾਣਾ ਸਿੰਘ ਲੈ ਕੇ, ਅਸੀਂ ਤਾਂ ਜੇ ਸਮਾਂ ਆਊਗਾ ਭੋਗ ਤੇ ਆਵਾਂਗੇ, ਬਾਕੀ ਸਾਰੀ ਤੇਰੀ ਡਿਊਟੀ ਹੈ। ਪਿੱਛੇ ਵੀ ਲੜੀ ਵਿੱਚ ਵੀ ਇੱਧਰ ਵੀ ਰੱਖਣੀ ਹੈ, ਕਿਤੇ ਵੀ ਅਖੰਡ ਪਾਠ ਹੈ, ਚਾਹੇ ਪਿੰਡ ਵਿੱਚ ਹੈ ਚਾਹੇ ਬਾਹਰ ਦੂਰ ਦੁਰੇਡੇ ਹੈ, ਕਿਤੇ ਵੀ ਹੋਵੇ, ਇਹ ਸਾਰੀ ਸੇਵਾ ਤੇਰੀ ਹੈ, ਇਹ ਤੈਂ ਸੰਭਾਲਣੀ ਹੈ।
ਸੰਤ ਬਾਬਾ ਬਲਵੰਤ ਸਿੰਘ ਜੀ ਕਹਿੰਦੇ, ਸਤਿ ਬਚਨ ਜੀ, ਜੋ ਆਪ ਜੀ ਦਾ ਹੁਕਮ ਹੈ ਉਸ ਤਰ੍ਹਾਂ ਹੀ ਹੋ ਜਾਊਗਾ। ਇਸ ਤਰ੍ਹਾਂ ਬਾਬਾ ਬਲਵੰਤ ਸਿੰਘ ਜੀ ਤੇ ਸੰਤ ਮਾਨ ਸਿੰਘ ਜੀਆਂ ਦੇ ਨਾਲ ਬਾਹਰ ਫਿਰ ਉੱਠ ਕੇ ਆ ਗਏ। ਆ ਕੇ ਫਿਰ ਸੰਤ ਮਾਨ ਸਿੰਘ ਜੀ ਨੇ ਬਹੁਤ ਬਚਨ ਕੀਤੇ, ਕਿਹਾ ਕਿ ਤੁਸੀਂ ਬਹੁਤ ਵਧੀਆ ਟਿਕਾਣੇ ਤੇ ਆਏ ਹੋਏ ਹੋ। ਇਹਨਾਂ ਕੋਲੋਂ ਜਿਹੜੀ ਚੀਜ਼ ਤੁਹਾਨੂੰ ਤੁਸੀਂ ਚਾਹੁੰਦੇ ਹੋ, ਮਨ 'ਚ ਵਿੱਚ ਤੁਹਾਡੇ ਬਲਬਲੇ ਨੇ, ਉਹ ਇਹਨਾਂ ਨੂੰ ਦੱਸੋ, ਉਹ ਸਾਡੇ ਸਾਰੇ ਮਸਲੇ ਹੱਲ ਕਰਨਗੇ। ਜਿਹੜੀ ਵੀ ਤੁਹਾਨੂੰ ਕਿਤੇ ਵੀ ਖੋਜ ਦੀ ਲੋੜ ਹੈ, ਕਿਸੇ ਵੀ ਦੀ ਤੁਹਾਡੇ ਮਨ ਦੇ ਵਿੱਚ ਵਿਚਾਰ ਹੈ, ਉਹ ਸਾਰਾ ਕੁਝ ਸੰਤ ਵਿਸਾਖਾ ਸਿੰਘ ਜੀ ਕਰਨਗੇ। ਅਸੀਂ ਵੀ ਇਹਨਾਂ ਕੋਲੋਂ ਬੜਾ ਕੁਝ ਪ੍ਰਾਪਤ ਕੀਤਾ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਪਰ ਤੇਰੇ ਉੱਤੇ ਮੈਨੂੰ ਕਿਰਪਾ ਬਹੁਤ ਜ਼ਿਆਦਾ ਲੱਗਦੀ ਹੈ। ਤੇਰਾ ਕੀਰਤਨ ਮੈਂ ਸੁਣ ਕੇ ਬਹੁਤ ਬੌਰਾ ਹੋ ਗਿਆ, ਬੜਾ ਆਨੰਦ ਆਇਆ। ਹੁਣ ਹੀ ਜੀ ਕਰਦਾ ਵੀ ਤੁਹਾਡਾ ਕੀਰਤਨ ਹੀ ਸੁਣੀ ਜਾਇਆ ਕਰੀਏ। ਇਸ ਤਰ੍ਹਾਂ ਕਰਕੇ ਸੰਤ ਮਾਨ ਸਿੰਘ ਜੀ ਬਹੁਤ ਬਚਨ ਬਿਲਾਸ ਕਰਦੇ ਰਹੇ। ਫਿਰ ਬਾਬਾ ਜੀ ਆਪਦੇ ਕਮਰੇ ਵਿੱਚ ਚਲੇ ਗਏ। ਉਹਨਾਂ ਨੂੰ ਉਹਨਾਂ ਦਾ ਜਿਹੜਾ ਕਮਰਾ ਸੀ ਜਿੱਥੇ ਉਹ ਆਸਣ ਲੱਗਿਆ ਹੁੰਦਾ ਸੀ, ਖਾਸ ਕਰਕੇ ਉਹਦੇ ਚਾਬੀਆਂ ਅਟਾਰੀ ਕੋਲੇ ਸੰਤ ਲੱਖਾ ਸਿੰਘ ਜੀਆਂ ਕੋਲੇ ਹੁੰਦੀਆਂ, ਉਹਨਾਂ ਦਾ ਖੋਲ੍ਹਿਆ ਪਿਆ ਸੀ ਕਮਰਾ। ਉਹ ਆਪਦੇ ਕਮਰੇ ਵਿੱਚ ਚਲੇ ਗਏ। ਉੱਥੇ ਉਹਨਾਂ ਦਾ ਪ੍ਰਸ਼ਾਦਾ ਚਲਿਆ ਗਿਆ, ਪ੍ਰਸ਼ਾਦਾ ਉਹਨਾਂ ਨੇ ਉੱਥੇ ਹੀ ਛਕਿਆ। ਇਸ ਤਰ੍ਹਾਂ ਅਸੀਂ ਆਪਦੇ ਕਮਰੇ ਵਿੱਚ ਆਰਾਮ ਕਰਦੇ ਰਹੇ। ਥੋੜ੍ਹਾ ਆਰਾਮ ਕਰਨ ਤੋਂ ਬਾਅਦ ਫਿਰ ਅਸੀਂ ਆਪਦਾ ਜਿਹੜਾ ਨਿਤਨੇਮ ਦਾ ਸਾਡਾ ਰੋਜ਼ ਦਾ ਸੀ, ਆਪਦੀ ਸਮਾਧੀ ਲਾ ਕੇ ਆਪਦਾ ਆਨੰਦ ਮਾਣਨ ਲੱਗ ਗਏ। ਇਸ ਤਰ੍ਹਾਂ ਭਾਈ ਸੰਤ ਵਿਸਾਖਾ ਸਿੰਘ ਜੀ ਦੇ ਕੋਲੇ ਅਸੀਂ ਬੜਾ ਆਨੰਦ ਮਾਣਿਆ। ਉਹਨਾਂ ਦੇ ਨਾਲ ਫਿਰ ਬਾਹਰ ਪਿੰਡਾਂ ਦੇ ਵਿੱਚ ਜਾਣਾ, ਅਖੰਡ ਪਾਠ ਕਰਨੇ, ਸਪਤਾਹ ਪਾਠ ਕਰਨੇ, ਸੰਪਟ ਪਾਠ ਕਰਨੇ। ਜਿਸ ਵੀ ਵਿਧੀ ਦੇ ਨਾਲ ਬਾਬਾ ਜੀ ਨੂੰ ਕੋਈ ਬੇਨਤੀ ਕਰਦਾ ਸੀ ਤਾਂ ਬਾਬਾ ਜੀ ਕਹਿੰਦੇ, ਭਾਈ ਤੁਸੀਂ ਆਹ ਵਿਧੀ ਦੇ ਨਾਲ ਅਖੰਡ ਪਾਠ ਕਰਾਓ, ਇਹ ਤੁਹਾਡੇ ਸਾਰੇ ਸੰਕਟ ਦੂਰ ਹੋ ਜਾਣਗੇ। ਕਿਸੇ ਦੇ ਸਪਤਾਹ ਕਰਦੇ ਸੀ, ਕਿਸੇ ਦੇ ਅਖੰਡ ਪਾਠ ਕਰਦੇ, ਕਿਸੇ ਦੇ ਸਹਿਜ ਪਾਠ ਵੀ ਬਾਬਾ ਜੀ ਜਾਣੀ ਪਤਾ ਨਹੀਂ ਕੀ ਹੁਕਮ ਕਰਦੇ ਨੇ ਸੇਵਕ ਨੂੰ, ਭਾਈ ਤੁਹਾਡਾ ਜਿਹੜਾ ਕੰਮ ਹੈ ਉਹ ਇਸ ਤਰ੍ਹਾਂ ਠੀਕ ਆਊਗਾ। ਇਸ ਤਰ੍ਹਾਂ ਸੰਤ ਵਿਸਾਖਾ ਸਿੰਘ ਜੀ ਪਾਠ ਕਰਾਉਂਦੇ ਰਹਿੰਦੇ ਸੀ, ਬਾਬਾ ਜੀ ਨੂੰ ਭੇਜ ਦਿੰਦੇ ਸੀ ਜਥਾ ਦੇ ਕੇ, ਬਾਬਾ ਜੀ ਫਿਰ ਸਾਰੀ ਡਿਊਟੀ ਕਰਦੇ ਸੀ। ਇਸੇ ਤਰ੍ਹਾਂ ਹੀ ਬਾਬਾ ਜੀ ਆ ਕੇ ਆਪਦੇ ਇਸ ਸਥਾਨਾਂ ਤੇ ਵੀ ਸਿੰਘਾਂ ਤੋਂ ਵੀ ਬਹੁਤ ਹਰ ਤਰ੍ਹਾਂ ਦੇ ਪਾਠ ਕਰਾਉਂਦੇ, ਕਿਉਂਕਿ ਸਾਰੀਆਂ ਵਿਧੀਆਂ, ਇਹ ਸਾਰੇ ਪਾਠਾਂ ਦਾ ਜੋ ਵੀ ਮਰਜ਼ਾਦਾ ਸੀ, ਸਾਰੀ ਸੰਤ ਵਿਸਾਖਾ ਸਿੰਘ ਜੀਆਂ ਕੋਲੋਂ ਪ੍ਰਾਪਤ ਕੀਤੀ ਤੇ ਸੰਤ ਅਜੈਬ ਸਿੰਘ ਜੀਆਂ ਕੋਲੋਂ ਵੀ ਇਹ ਸਾਰੀ ਮਰਜ਼ਾਦਾ ਪ੍ਰਾਪਤ ਕੀਤੀ ਹੋਈ ਸੀ ਬਾਬਾ ਜੀ ਦੀ। ਇਸ ਤਰ੍ਹਾਂ ਬਾਬਾ ਜੀ ਉੱਥੇ ਬੜਾ ਆਨੰਦ ਮਾਣਦੇ ਤੇ ਡਿਊਟੀਆਂ ਕਰਦੇ ਰਹਿੰਦੇ। ਫਿਰ ਬਾਬਾ ਜੀ ਫਿਰ ਇੱਕ ਦਿਨ ਸੰਤ ਵਿਸਾਖਾ ਜੀ ਨੂੰ ਕਹਿਣ ਲੱਗੇ, ਬਾਬਾ ਜੀ ਤੁਸੀਂ ਆਪਦੀ ਸੇਵਾ ਦੇ ਲਈ ਮੈਨੂੰ ਹੋਰ ਸਮਾਂ ਦਿਆ ਕਰੋ, ਅਸੀਂ ਤੁਹਾਡੀ ਸੇਵਾ ਕਰ ਲਈਏ ਵੱਧ ਤੋਂ ਵੱਧ, ਸ਼ਾਮ ਨੂੰ ਦੋ ਘੰਟੇ ਹੋਰ ਦੇ ਦਿਆ ਕਰੋ, ਅਸੀਂ ਸੇਵਾ ਕਰਨ ਨੂੰ ਸਾਡਾ ਮਨ ਕਰਦਾ ਰਹਿੰਦਾ, ਕਿਉਂਕਿ ਤੁਹਾਡੀ ਸੇਵਾ ਕਰਨ ਦੇ ਨਾਲ ਹੀ ਸਾਡਾ ਮਨ ਬਹੁਤ ਪ੍ਰਸੰਨ ਰਹਿੰਦਾ। ਸੰਤ ਵਿਸਾਖਾ ਸਿੰਘ ਜੀ ਕਹਿੰਦੇ ਕੋਈ ਗੱਲ ਨਹੀਂ, ਜਦੋਂ ਸਾਨੂੰ ਭਾਈ ਸਮਾਂ ਹੋਊਗਾ ਤੁਸੀਂ ਆਇਆ ਕਰੋ, ਤੁਹਾਨੂੰ ਕੋਈ ਰੋਕਣ ਵਾਲਾ ਨਹੀਂ ਹੈ। ਬੜਵਈ ਨੇ ਤਾਂ ਵਿਚਾਰੇ ਨੇ ਕੀ ਰੋਕਣਾ, ਕਹਿੰਦੇ ਤੁਹਾਨੂੰ, ਤੁਸੀਂ ਜਦ ਸਮਾਂ ਲੱਗਦਾ ਉਦੋਂ ਹੀ ਆ ਗਏ। ਤੇ ਨਾਲੇ ਬਾਬਾ ਸੰਤ ਵਿਸਾਖਾ ਸਿੰਘ ਜੀਆਂ ਕੋਲੋਂ ਭਜਨ ਸੁਣੀ ਜਾਂਦੇ, ਨਾਲੇ ਸੇਵਾ ਕਰੀ ਜਾਂਦੇ। ਇਸ ਤਰ੍ਹਾਂ ਬਾਬਾ ਜੀ ਆਪਦਾ ਆਨੰਦ ਮਾਣਦੇ ਸਮਾਂ ਲੰਘਾਉਂਦੇ ਰਹੇ ਕਿਸ਼ਨਪੁਰੇ। ਅੱਜ ਦੀ ਇਹ ਕਥਾ ਦੀ ਸਮਾਪਤੀ ਹੈ। ਕੱਲ੍ਹ ਨੂੰ ਫਿਰ ਅੱਗੇ ਸਮਾਂ ਸਤਿਗੁਰੂ ਜੀ ਬਖਸ਼ਿਸ਼ ਕਰਨਗੇ, ਅੱਗੇ ਸਰਵਣ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।